ਹਰਿ ਪ੍ਰਭਿ ਕਾਜੁ ਰਚਾਇਆ, ਗੁਰਮੁਖਿ ਵੀਆਹਣਿ ਆਇਆ। ਗੁਰਮੁਖਿ ਵੀਆਹਣਿ ਆਇਆ, ਗੁਰਮੁਖਿ ਵੀਆਹਣਿ ਆਇਆ।
ਹਰਿ ਪ੍ਰਭਿ ਕਾਜੁ ਰਚਾਇਆ, ਗੁਰਮੁਖਿ ਵੀਆਹਣਿ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਸ ਸਮੇਂ ਦੀ ਗੱਲ ਹੈ ਜਦ ਪਹਿਲੇ ਪਾਤਸ਼ਾਹ ਜੀ ਦੀ ਉਮਰ 16 ਕੁ ਸਾਲ ਦੀ ਹੋਈ ਤਾਂ ਪਿਤਾ ਮਹਿਤਾ ਕਾਲੂ ਜੀ ਸੋਚਾਂ ਵਿੱਚ ਪੈ ਗਏ ਕਿ ਮੇਰਾ ਪੁੱਤਰ ਜਾਂ ਤਾਂ ਸਾਰਾ ਸਮਾਂ ਇਕਾਂਤ ਵਿੱਚ ਬਿਤਾਉਂਦਾ ਹੈ ਜਾਂ ਫਿਰ ਸਾਧੂ ਸੰਗਤ ਵਿੱਚ, ਕਿਤੇ ਇਵੇਂ ਨਾ ਹੋਵੇ ਕਿ ਇਹ ਇੱਕ ਸੰਨਿਆਸੀ ਬਣ ਜਾਵੇ। ਸੋ ਮਾਤਾ ਤ੍ਰਿਪਤਾ ਜੀ ਦੀ ਸਲਾਹ ਦੇ ਨਾਲ ਪਿਤਾ ਜੀ ਨੇ ਸੋਚ ਲਿਆ ਕਿ ਕੋਈ ਯੋਗ ਕੰਨਿਆ ਨਾਲ ਬਾਬਾ ਨਾਨਕ ਜੀ ਦਾ ਸ਼ੁਭ ਵਿਆਹ ਕਾਰਜ ਰਚਾ ਦਿੱਤਾ ਜਾਵੇ। ਜਦ ਗ੍ਰਸਤ ਜੀਵਨ ਵਿੱਚ ਆਉਣਗੇ ਤਾਂ ਮੋਹਵਸ਼ ਜ਼ਿੰਮੇਵਾਰੀਆਂ ਵਿੱਚ ਉਲਝ ਕੇ ਰਹਿ ਜਾਣਗੇ। ਸੋ ਇਹ ਸਭ ਸੋਚ ਕੇ ਮਹਿਤਾ ਕਾਲੂ ਜੀ ਨੇ ਪੰਡਤ ਹਰਦਿਆਲ ਜੀ ਨੂੰ ਸੱਦਾ ਭੇਜ ਕੇ ਯੋਗ ਕੰਨਿਆ ਨੂੰ ਲੱਭਣ ਦਾ ਫੈਸਲਾ ਕੀਤਾ। ਪੰਡਤ ਹਰਦਿਆਲ ਜੀ ਲੱਭਦੇ ਲਭਾਉਂਦੇ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਵਿਖੇ ਪੁੱਜੇ। ਇੱਥੋਂ ਦਾ ਪਟਵਾਰੀ ਮੂਲਾ ਚੌਣਾ ਖੱਤਰੀ ਸੀ, ਜਿਸ ਦੀ ਇੱਕੋ ਇੱਕ ਸੁਘੜ ਸਿਆਣੀ ਕੰਨਿਆ ਵਿਆਹੁਣ ਯੋਗ ਸੀ ਅਤੇ ਉਸ ਦਾ ਨਾਮ ਸੀ ਬੀਬੀ ਸੁਲੱਖਣੀ। ਵਿਆਹ ਤੈਅ ਹੋ ਗਿਆ। ਕੁਝ ਦਿਨਾਂ ਬਾਅਦ ਗੁਰੂ ਪਾਤਸ਼ਾਹ ਦੀ ਬਰਾਤ ਰਾਏਪੁਰੀ ਦੀ ਤਲਵੰਡੀ ਤੋਂ ਬੀਬੀ ਸੁਲੱਖਣੀ ਨੂੰ ਵਿਆਹੁਣ ਲਈ ਬਟਾਲੇ ਵੱਲ ਚੱਲ ਪਈ। ਬਟਾਲੇ ਪਹੁੰਚਣ ਤੇ ਬਰਾਤ ਦਾ ਨਿੱਘਾ ਸਵਾਗਤ ਕੀਤਾ ਗਿਆ। ਜਿੱਥੇ ਗੁਰੂ ਸਾਹਿਬ ਜੀ ਦੀ ਬਰਾਤ ਦਾ ਉਤਾਰਾ ਹੋਇਆ, ਉੱਥੇ ਅੱਜ ਗੁਰਦੁਆਰਾ ਕੰਧ ਸਾਹਿਬ ਸੁਭਾਇਮਾਨ ਹੈ। ਜਨਮ ਸਾਖੀ ਵਿੱਚ ਜ਼ਿਕਰ ਆਉਂਦਾ ਹੈ ਕਿ ਗੁਰੂ ਸਾਹਿਬ ਇੱਕ ਕੱਚੀ ਕੰਧ ਦੇ ਕੋਲ ਬੈਠ ਗਏ। ਇੱਕ ਬਜ਼ੁਰਗ ਮਾਤਾ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਪੁੱਤਰ, ਇਹ ਕੰਧ ਡਿੱਗਣ ਵਾਲੀ ਹੈ, ਤੁਸੀਂ ਇਸ ਤੋਂ ਪਰੇ ਹਟ ਜਾਓ। ਇਸ ਗੱਲ ਤੇ ਗੁਰੂ ਸਾਹਿਬ ਨੇ ਸਹਿਜ ਸੁਭਾਅ ਹੀ ਬਚਨ ਦਿੱਤਾ ਕਿ ਇਹ ਕੰਧ ਜੁਗਾਂ ਜੁਗ ਤੱਕ ਇੰਜ ਹੀ ਕਾਇਮ ਰਹੇਗੀ ਅਤੇ ਸਾਡੇ ਵਿਆਹ ਦੇ ਸਮਾਗਮ ਦੀ ਨਿਸ਼ਾਨੀ ਬਣੇਗੀ। ਅੱਜ ਵੀ ਉਹ ਕੱਚੀ ਕੰਧ ਉਸੇ ਤਰ੍ਹਾਂ ਉਸ ਸਥਾਨ ਤੇ ਸੁਭਾਇਮਾਨ ਹੈ। ਗੁਰਦੁਆਰਾ ਕੰਧ ਸਾਹਿਬ ਤੋਂ ਹੀ ਥੋੜੀ ਦੂਰ ਸੁਭਾਇਮਾਨ ਹੈ ਗੁਰਦੁਆਰਾ ਡੇਰਾ ਸਾਹਿਬ, ਉਹ ਪਵਿੱਤਰ ਅਸਥਾਨ ਜਿੱਥੇ ਗੁਰੂ ਸਾਹਿਬ ਦਾ ਆਨੰਦ ਕਾਜ ਬੀਬੀ ਸੁਲੱਖਣੀ ਜੀ ਦੇ ਨਾਲ ਹੋਇਆ। ਜਨਮ ਸਾਖੀ ਵਿੱਚ ਜ਼ਿਕਰ ਆਉਂਦਾ ਹੈ ਕਿ ਸ਼ੁਭ ਆਨੰਦ ਕਾਜ ਵੇਲੇ ਵੇਦੀ ਦੀਆਂ ਨਹੀਂ, ਸਗੋਂ ਮੂਲ ਮੰਤਰ ਸਾਹਿਬ ਜੀ ਦੇ ਚੁਫੇਰੇ ਉਸ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੀਬੀ ਸੁਲੱਖਣੀ ਜੀ ਨਾਲ ਗੁਰੂ ਸਾਹਿਬ ਇਸ ਪਵਿੱਤਰ ਬੰਧਨ ਵਿੱਚ ਬੱਧੇ। ਅੱਜ ਵੀ ਗੁਰੂ ਸਾਹਿਬ ਜੀ ਦਾ ਆਨੰਦ ਕਾਰਜ ਬੜੀ ਹੀ ਧੂਮ-ਧਾਮ ਨਾਲ ਸੰਗਤਾਂ ਵੱਲੋਂ ਗੁਰਦੁਆਰਾ ਕੰਧ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਫਤਿਹ ਟੀਵੀ ਦੀ ਸਮੂਹ ਟੀਮ ਵੱਲੋਂ ਸਮੂਹ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੀਆਂ ਕੋਟਾਨ ਕੋਟਾਨ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।